ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਠੀਕ ਠਾਕ ਸਾਰੇ? ਵਧੀਆ ਹੋ? ਘੈਂਟ ਹੋ? ਤੇ ਫਾਈਨਲੀ ਅੱਜ ਆਪਾਂ ਆਏ ਸੀ Golden Temple Darbar Sahib ਦਰਸ਼ਨ ਕਰਨ ਆਏ ਸੀ ਤੇ ਨਾਲ ਆਪਣੇ ਵੀਰ ਭਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਹੋਰ ਠੀਕ ਜੇ? ਤੇ ਆ ਤੁਹਾਨੂੰ ਤੇ ਆ ਵੀ ਭਰਾ ਹੀ ਆਪਣਾ।
ਆ ਆ ਵੀਰ ਭਰਾ ਵੀ ਨੂੰ ਵੀ ਵਿੱਚ ਲੈ ਆਉ।
ਤੇ ਉਹ ਹੁਣ ਹਲੇ ਪਹੁੰਚੇ ਆ, ਵੇਖੋ ਪਾਰਕਿੰਗ 'ਚ ਖੜੇ ਆ, ਪਾਰਕਿੰਗ ਕਰਕੇ ਤੇ ਫਿਰ ਤੁਹਾਨੂੰ ਮਿਲਦੇ ਆ ਬਾਹਰ, ਪਾਰਕਿੰਗ ਤੋਂ ਬਾਹਰ ਮਿਲਦੇ ਆ।
ਜੁੱਤੀਆਂ ਵੱਜੀ ਜਾਂਦਾ ਫਿਰ।
ਓਕੇ, ਬਾਹਰ ਚੱਲੇ ਆ, ਪਾਰਕਿੰਗ ਕਰਾ ਲਈ, ਕਰ ਲਈ ਆ। ਆਏ ਹਾਏ ਹਾਏ, ਚੈੱਕ ਕਰੋ ਤੁਸੀਂ।
ਕੀ ਖਾਂਦੀ ਹੈ? Just kidding guys.
Guys, ਭੀੜ ਬੜੀ ਏ।
ਫੋਰ ਕੇ ਬਣਾ ਰਹੇ, ਫੋਰ ਕੇ
ਯਾ
ਗਾਇਸ, ਭੀੜ ਬਹੁਤ ਹੈ।
ਤੁਰਦੇ ਫਿਰਦੇ ਪਏ ਆ ਨਾ।
ਤੇ ਫਿਰ ਤਾਂ
ਹਾਂਜੀ ਯਾਰ,
ਮੈਂ ਭਰਾ ਹੈਗੇ ਆ, ਹੈਗੇ ਕੋਈ ਅਗਲੀ ਵਾਰੀ ਸਹੀ, ਅਗਲੀ ਵਾਰੀ ਸਹੀ।
ਉਹ ਨਹੀਂ ਮੰਨਿਆ ਕਰ।
ਕੀ ਮੰਨਿਆ ਕਰ ਮੈਂ ਖਾਣੀ ਕਿਹੜੀ ਖਾਣੀ?
ਅਗਲੀ ਵਾਰੀ ਸਹੀ, ਅਗਲੀ ਵਾਰੀ ਸਹੀ। ਨਹੀਂ
ਆਹ ਵੇਖੋ ਗਾਇਸ, ਲੜੀ ਜਾਂਦੇ ਪਿਆ ਪਿੱਛੇ ਹੀ।
ਮੈਂ ਵੀਹਾਂ ਵਾਲੀ ਕਰਾਉਣੀ ਆ। ਵੇਲਾ ਬਾਬਾ
ਕਰਾਈ ਆ ਗਾਇਸ, ਚਾਰ ਚੌਕੋ ਡਿਪ ਕਰਾਈ ਆ।
ਫੜੋ ਯਾਰ।
ਜਾਓ ਯਾਰ। ਗਾਇਸ ਕਰਤਾ ਹੈ ਸਾਰਾ।
ਫੜੋ ਫੜੋ ਇੱਕ ਗਾਇਸ ਵੀਰੇ, ਲਿਆਓ, ਮੇਰੀ ਰਹਿ ਗਈ ਭਰਾ।
ਗਾਇਸ ਵੀਰੇ, ਆ ਵੇਖੋ ਗਾਇਸ ਵੀਰੇ। ਘਬਰਾਹਟ ਹੁੰਦੀ ਹੈ। ਆ ਜਾਓ, ਆ ਜਾਓ ਭਰਾ, ਇੱਥੇ ਨਾ ਲਾ ਦੇ।
ਚੈਕਿੰਗ ਹੋ ਗਈ ਆਪਣੀ। ਹਾਂਜੀ ਹਾਂਜੀ, ਪਹੁੰਚ ਗਏ।
ਹਾਂਜੀ,
ਤੁਹਾਨੂੰ ਲੱਭਣ ਅਸੀਂ ਆਪਾਂ ਲੱਭ ਕਿੱਥੇ
ਆਪਾਂ ਤੁਹਾਨੂੰ ਲੱਭਣ।
ਅਸੀਂ ਤੁਹਾਨੂੰ ਲੱਭਣ ਨਹੀਂ ਤੇ ਸਾਨੂੰ ਲੱਭੀ ਜਾਓ।
ਗਾਇਬ ਹੋ ਗਏ ਸੀ?
ਅੰਦਰ ਹੀ ਅਸੀਂ ਅਬੇ ਅਸੀਂ ਪਹਿਲਾਂ ਅੰਦਰ ਆ ਗਏ।
ਆ ਪਹੁੰਚ ਗਏ ਜਲਿਆਂ ਵਾਲੇ ਬਾਗ 'ਚ।
ਕੀ ਵੇਖਣਾ ਹੈ ਹੁਣ ਪਹਿਲਾਂ?
ਵੇਖਦੇ ਆਂ ਵੇ, ਵਾਧੂ ਜਣੇ ਤੇ ਆਏ ਆ, ਭੀੜ ਵੇਖੋ।
ਭੀੜ ਹੋਣੀ ਹੈ।
ਇੱਧਰੋਂ ਐਂਟਰੀ ਕੀਤੀ ਆ, ਚਲੋ।
ਗਾਇਸ, ਮਾਹੌਲ ਚਾਲ ਪੂਰਾ ਠੰਡਾ ਹੈ, ਕੋਈ ਗਰਮੀ ਗੁਰਮੀ ਨਹੀਂ ਲੱਗੇਗੀ। ਏਸੀ ਲੱਗੇ ਹੋਏ ਆ ਛੱਤਾਂ, ਟੈਨਸ਼ਨ ਨਹੀਂ ਕੋਈ।
ਏਸੀ ਲੱਗੇ ਆ।
ਵੇਖੋ ਰਮਾਨ ਨਾਲ ਬਾਹਰ।
ਚਲੋ ਬਾਹਰ ਚੱਲੀਏ ਯਾਰ, ਆਇਓ ਚੱਲੀਏ ਬਾਹਰ।
ਚਲੋ ਭਾਈ।
ਹੁਣ ਗਾਇਸ ਚੱਲੇ ਆ ਉੱਪਰ।
ਆਵਾਜ਼ ਤੁਹਾਨੂੰ ਆਉਂਦੀ ਨਹੀਂ ਹੋਏਗੀ।
ਆਵਾਜ਼ ਕਿਉਂ ਨਹੀਂ ਆਂਦੀ ਹੋਣੀ?
ਇੱਥੇ ਥੋੜਾ ਅੰਧੇਰਾ ਜਿਹਾ ਹੈਗਾ।
ਗਾਇਸ, ਚੈੱਕ ਕਰੋ।
ਹੁਣ ਬੈਠੇ ਆ ਹੋਰ।
ਜਲਿਆਂ ਵਾਲਾ ਬਾਗ।
Shivers run down the spine as one imagines the plight of hundreds who breathed their last here on the blackest day in the history of Indian freedom struggle. The massacres of the innocent, the brutalities of martial law, along with the killings of Punjabis in Gujranwala and Lahore by the British. Though the blackest chapters in the history of British rule.
Guys, ਚੱਲੇ ਆ ਥੱਲੇ, ਵੇਖ ਵੂਖ ਕੇ ਆ ਗਏ ਆ। ਆ ਸਾਰੇ ਜਣੇ ਜਾ ਰਹੇ, ਕਈ ਆ ਉੱਪਰ ਵੀ ਆਈ ਜਾ ਰਹੇ, ਕਈ ਵੇਖਣ, ਕਈ ਥੱਲੇ ਜਾ ਰਹੇ ਆ।
ਉਹ ਗਾਇਸ, ਤਮਾਸ਼ਬੀਨ।
ਛੋਟੇ ਬੱਚਿਆਂ ਤੱਕ ਨੂੰ ਵੀ ਨਹੀਂ ਛੱਡੇ।
ਅੱਧੇ ਜਰਨਲ ਇਹਦੇ ਵਿੱਚ ਹੈਗਾ ਆ।
ਬਚਣ ਵਾਸਤੇ ਕੁਝ ਲੋਕੀ ਕੰਧਾਂ ਪਾਰ ਕਰਨ ਲੱਗੇ, ਕਈਆਂ ਨੇ ਖੂਹ ਵਿੱਚ ਛਾਲ ਮਾਰੀ, ਕੁਝ ਬਚਦੇ ਬਚਾਉਂਦੇ ਖੂਹ ਵਿੱਚ ਜਾ ਡਿੱਗੇ।
ਕੋਠੇ ਖਤਮ ਹੋ ਗਈ ਲੜਾਈ।
ਛੇਤੀ ਹੀ ਖੂਹ ਜ਼ਖਮੀਆਂ
ਤੇ ਗਾਈਜ਼, ਇਸ ਖੂਹ ਚੋਂ ਲਗਭਗ ਇੱਕ ਸੌ ਵੀਹ ਲਾਸ਼ਾਂ ਬਰਾਮਦ ਹੋਈਆਂ ਸੀ ਉਸ ਵੇਲੇ, ਕਿਉਂਕਿ ਫਾਇਰਿੰਗ ਬਹੁਤ ਹੋ ਰਹੀ ਸੀ ਜਲਿਆਂਵਾਲੇ ਬਾਗ 'ਚ ਜਦੋਂ ਅਟੈਕ ਹੋਇਆ ਸੀ ਜਲਿਆਂਵਾਲੇ ਬਾਗ 'ਤੇ। ਫਿਰ ਲੋਕਾਂ ਨੇ ਆਪਣੀ ਜਾਨ ਦੀ ਸਲਾਮਤੀ ਲਈ ਇਹ ਕਦਮ ਚੁੱਕਣਾ ਸਹੀ ਸਮਝਿਆ। ਸੁੱਟਾਂ ਤੈਨੂੰ ਵਿੱਚ। ਤੇ ਆਹ ਗਾਈਜ਼ ਗੋਲੀਆਂ ਦੇ ਨਿਸ਼ਾਨ, ਜਦੋਂ ਉੱਥੇ ਹਮਲਾ ਹੋਇਆ ਸੀ ਜਲਿਆਂਵਾਲੇ ਬਾਗ। ਆਹ ਦੀਵਾਰਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਸਾਫ਼-ਸਾਫ਼ ਗੋਲੀਆਂ ਦੇ ਨਿਸ਼ਾਨ ਹਾਈਲਾਈਟ ਕੀਤੇ ਹੋਏ ਆ।
ਗੋਲੀਆਂ ਦੇ ਨਿਸ਼ਾਨ ਜੇ।
ਹਰ ਜਸ ਨੇਮ ਹਰ ਜਸ ਨੇਮ।
ਇਹਨੂੰ ਬੰਦ ਕਰ ਦਿਓ, ਇੱਥੇ ਪ੍ਰਸ਼ਾਦ ਲਵੋ। ਤੇ ਹਾਂਜੀ, ਹੁਣ ਕਰਦੇ ਆਪਾਂ ਵੀਡੀਓ ਦੀ ਸਮਾਪਤੀ। ਤੇ ਕਿੱਦਾਂ ਲੱਗਾ ਵਲੋਗ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇਦਾਂ ਹੀ ਵਧੀਆ ਵਧੀਆ ਵਲੋਗ ਆਉਂਦੇ ਰਹਿਣਗੇ। ਓਕੇ ਗਾਇਸ, ਮਿਲਦੇ ਆਂ ਫਿਰ।